ਅੱਜ ਵਿਸ਼ਵ ਅਬਾਦੀ ਦਿਵਸ ਹੈ... ਹਰ ਸਾਲ ਗਿਆਰਾਂ ਜੁਲਾਈ ਨੂੰ ਇਸ ਦਿਵਸ ਨੂੰ ਜਾਗਰੂਕਤਾ ਦੇ ਤੌਰ ਤੇ ਮਨਾਇਆ ਜਾਂਦਾ ਹੈ... ਦੁਨੀਆ ਦੀ ਅਬਾਦੀ ਇੱਕ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਸੱਤ ਅਰਬ ਤੇਰਾਂ ਕਰੋੜ ਛਿਹੱਤਰ ਲੱਖ ਇਕਾਹਠ ਹਜ਼ਾਰ ਤੀਹ ਤੱਕ ਪਹੁੰਚ ਗਈ ਹੈ... ਭਾਰਤ ਦੀ ਅਬਾਦੀ ਦੁਨੀਆ ਦੀ ਦੂਸਰੀ ਵੱਡੀ ਅਬਾਦੀ ਹੈ ਤੇ ਪਹਿਲੇ ਨੰਬਰ ਤੇ ਚੀਨ ਹੈ... ਹਾਲਾਂਕਿ ਚੀਨ ਨੇ ਆਪਣੇ ਮੁਲਕ ਵਿੱਚ ਵਧਦੀ ਅਬਾਦੀ ਤੇ ਤੇਜ਼ੀ ਦੇ ਨਾਲ ਕਾਬੂ ਪਾਇਆ, ਪਰ ਜਾਣਕਾਰਾਂ ਦੇ ਮੁਤਾਬਕ ਜੇਕਰ ਭਾਰਤ ਦੀ ਅਬਾਦੀ ਇਸੇ ਤਰ੍ਹਾਂ ਵਧਦੀ ਰਹੀ ਤਾਂ ਜਲਦ ਹੀ ਭਾਰਤ ਦੁਨੀਆ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਮੁਲਕ ਬਣ ਜਾਵੇਗਾ... ਵਧਦੀ ਆਬਾਦੀ ਦੇ ਕਾਰਨ ਬੇਰੁਜ਼ਗਾਰੀ, ਭੁੱਖਮਰੀ, ਕੁਪੋਸ਼ਣ ਵਰਗੀਆਂ ਮੁਸੀਬਤਾਂ ਵਧਦੀਆਂ ਜਾ ਰਹੀਆਂ ਨੇ... ਇਸੇ ਨੂੰ ਲੈ ਕੇ ਦੇਸ਼ ਵਿੱਚ ਕਈ ਥਾਵਾਂ ਤੇ ਜਾਗਰੂਕਤਾ ਸਮਾਗਮਾਂ ਦਾ ਆਯੋਜਨ ਕੀਤਾ ਗਿਆ ਹੈ... ਦਿੱਲੀ ਦੇ ਵਿੱਚ ਕੇਂਦਰੀ ਸਿਹਤ ਮੰਤਰੀ ਹਰਸ਼ਵਰਧਨ ਦੀ ਅਗਵਾਈ ਵਿੱਚ Walkathon ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਹਜ਼ਾਰਾਂ ਵਿਦਿਆਰਥੀਆਂ ਨੇ ਹਿੱਸਾ ਲਿਆ ਤੇ ਇਸ ਦੌਰਾਨ ਬੈਨਰਾਂ, ਤਖਤੀਆਂ ਨਾਲ ਲੋਕਾਂ ਨੂੰ ਵਧਦੀ ਆਬਾਦੀ ਖਿਲਾਫ ਜਾਗਰੂਕ ਕੀਤਾ ਗਿਆ... ਸੋ ਅੱਜ ਵਿਸ਼ਵ ਆਬਾਦੀ ਦਿਵਸ ਹੈ, ਜਿਸ ਦੇ ਵਿੱਚ ਭਾਰਤ ਦੂਸਰੇ ਨੰਬਰ ਤੇ ਹੈ।